ਇਹ ਹੈਗਾ ਜੀ ਯਾਮਾ ਮੋਟਰ ਕੰਪਨੀ ਹੈ ਜਿਹੜੀ ਮਸ਼ਹੂਰ ਹੈ ਯਾਮਾ ਮੋਟਰ। ਇਹਨਾਂ ਦਾ ਟਾਈ ਅਪ ਹੈਗਾ ਇੱਥੇ ਹੀਰੋ ਨਾਲ, ਹੀਰੋ ਨਾਲ ਹੈ ਨਾ?
ਜੀ ਸਰ।
ਤੇ ਮਿਸਟਰ ਤਾਨਾਕਾ ਹੀਰੋਕੀ, ਇਹ ਜਿਹੜਾ ਗਲੋਬਲ
ਸਟ੍ਰੈਟਜੀ ਮੈਨੇਜਰ।
ਹਾਂ, ਸਟ੍ਰੈਟਜੀ ਮੈਨੇਜਰ ਹੈ, ਤੇ ਨਾਲ ਸੁਜ਼ੂਕੀ ਮਾਰੀ, ਪ੍ਰੋਡਕਟ ਪਲੈਨਿੰਗ ਗਰੁੱਪ ਹੈ, ਇਹ ਆਏ ਸੀਗੇ। ਤੇ ਇਹਨਾਂ ਨੂੰ ਅਸੀਂ ਕਿਹਾ ਸੀਗਾ ਵੀ ਤੁਸੀਂ ਹੀਰੋ ਗਰੁੱਪ ਨਾਲ ਆਲਰੇਡੀ ਹੈਗੇ ਹੋ ਤੁਸੀਂ ਟਾਈ ਅਪ 'ਚ, ਤੇ ਫਿਊਚਰ 'ਚ ਜਿਹੜੀਆਂ ਓਪਰਚੁਨਿਟੀਜ਼ ਉਹਨਾਂ ਨੂੰ ਵਧਾਓ ਵੀ ਐਕਸਟੈਂਡ ਕਰੋ, ਹੈ ਨਾ? ਤੇ ਇਹਨਾਂ ਨੇ ਕਿਹਾ ਵੀ ਅਸੀਂ ਈਵੀ ਦੇ ਵਿੱਚ, ਇਲੈਕਟ੍ਰਿਕ ਵਹੀਕਲ ਬਣਾਉਣ ਦੇ ਵਿੱਚ ਤੇ R&D collaboration, research and data centre ਜਿਹੜਾ ਮੋਹਾਲੀ 'ਚ ਬਣਾਉਣਗੇ ਇਹ, ਤੇ ਸਕਿੱਲ ਡਿਵੈਲਪਮੈਂਟ ਦੇ ਵਿੱਚ ਇਹ ਸਭ ਤੋਂ ਵੱਧ ਜਿਹੜਾ ਇੰਟਰਸਟ ਇਹਨਾਂ ਨੇ ਦਿਖਾਇਆ, ਜੋ ਕਿ ਮੋਹਾਲੀ 'ਚ ਹੀ ਜਿਹੜਾ ਇਹਨਾਂ ਇਹ ਆਪਣਾ ਆਫਿਸ ਬਣਾਉਣਗੇ, ਆਪਣੇ ਹਜ਼ਾਰਾਂ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਮਿਲੂਗਾ। ਤੇ 2026 ਦੇ ਜਿਹੜਾ ਸਮਿਟ ਹੈ Invest Punjab ਦਾ, ਤੇ ਉਹਦੇ ਵਿੱਚ ਇਹ ਇਕੋਸਿਸਟਮ ਆਪਦਾ ਕਹਿੰਦੇ ਅਸੀਂ ਉੱਥੇ ਡਿਸਪਲੇ ਕਰਾਂਗੇ। ਤੇ ਇਹਨਾਂ ਨੇ ਸਾਡੇ ਨਾਲ ਗੱਲ ਕਰ ਲਈ ਕਿ ਸਾਨੂੰ ਉੱਥੇ ਤੁਸੀਂ ਪ੍ਰੋਪਰ ਟਾਈਮ ਦੇ ਦਿਓ, ਅਸੀਂ ਆਪਣਾ ਸਕਰੀਨ ਦੇ ਉੱਤੇ ਸਾਰਾ ਦਿਖਾ ਕੇ ਅਸੀਂ ਆਪਣੇ ਜਿਹੜੇ ਲਾਈਕ ਮਾਈਂਡਡ ਸਾਡੇ ਕੰਪਨੀਆਂ ਨੇ ਉਹਨਾਂ ਨਾਲ ਇਹ ਵਧਾਉਣਾ ਚਾਹੁੰਦੇ ਹਾਂ। ਇਹ ਯਾਮਾ ਨਾਲ ਹੋਇਆ। ਈਵੀ ਵਹੀਕਲ ਯਾਮਾ, ਕਿਉਂਕਿ ਮੋਟਰਸਾਈਕਲਾਂ ਦੇ ਵਿੱਚ ਵੀ ਹੈਗਾ ਨਾ, ਸੋ ਈਵੀ ਵਹੀਕਲ ਵਾਸਤੇ ਤੇ ਹੀਰੋ ਗਰੁੱਪ ਨਾਲ ਇਹਨਾਂ ਦਾ ਪਹਿਲਾਂ ਹੀ ਟਾਈ ਅਪ ਹੈਗਾ, ਤੇ ਉਹਨੂੰ ਹੋਰ ਵਧਾਉਣਗੇ ਹੁਣ ਜੀ। ਨੈਕਸਟ। ਹੀਰੋ ਆ, ਇਹ ਜਿਹੜਾ ਪਹਿਲਾਂ ਹੋਂਡਾ ਸੀ, ਹੋਂਡਾ ਮੋਟਰ, ਯਾਮਾ ਤੋਂ ਬਾਅਦ ਹੋਂਡਾ ਮੋਟਰ ਹੈ। ਇਹ ਵੀ ਸੇਮ, ਆਲਮੋਸਟ ਸੇਮ, ਪਰ ਇਹ ਕਾਰਾਂ ਦੇ ਵਿੱਚ ਵੀ ਹੈਗੇ ਨੇ। ਸੋ ਇਹਨਾਂ ਨੇ ਸਾਡੇ ਨਾਲ ਇਹ ਕਿਹਾ ਇਹਨਾਂ ਨੇ ਕਿ Honda shared their in the process of exploring components manufacturing through Indian partners in Punjab. Indian partner ਜਿਹੜੇ ਪੰਜਾਬ 'ਚ ਇਹਨਾਂ ਦੇ ਹੈਗੇ ਨੇ, ਇਹ ਕਾਰਾਂ ਦੇ ਤੇ ਮੋਟਰਸਾਈਕਲਾਂ ਦੇ ਜਿਹੜੇ ਕੰਪੋਨੈਂਟਸ, ਉਹਨਾਂ ਦੇ ਪੁਰਜੇ ਬਣਾਉਣ ਵਾਸਤੇ ਉਹਨੂੰ ਅਸੀਂ ਐਕਸਟੈਂਡ ਕਰਾਂਗੇ। ਤੇ ਇਹ ਵੱਡੇ ਪੱਧਰ ਤੇ ਜਿਹੜਾ ਸਾਡੇ 26 ਵਾਲੇ ਸਮਿਟ 'ਚ ਆਪਣੀ ਜਿਹੜੀ ਕੰਪਨੀ ਵੱਲੋਂ ਆ ਰਹੇ ਨੇ ਜੀ।